ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ ਇਸ ਵੀਡੀਓ ਵਿੱਚ ਆਪ ਜੀ ਦਾ ਸਵਾਗਤ ਕਰਦਾ ਹਾਂ ਜੀ। ਅੱਜ ਆਪਾਂ ਇੱਕ ਬਹੁਤ ਹੀ ਸਿੱਖਿਆ ਨਾਲ ਭਰਪੂਰ ਕਹਾਣੀ ਆਪ ਜੀ ਦੇ ਨਾਲ ਸ਼ੇਅਰ ਕਰਦੇ ਹਾਂ। ਉਮੀਦ ਹੈ ਆਪ ਜੀ ਨੇ ਇਸ ਚੈਨਲ ਦੀਆਂ ਪਿਛਲੀ ਵੀਡੀਓ ਵੀ ਦੇਖੀਆਂ ਹੋਣੀਆਂ, ਜੋ ਸਿੱਖਿਆ ਨਾਲ ਭਰਪੂਰ ਕਹਾਣੀਆਂ ਸਨ। ਆਓ ਆਪਾਂ ਇੱਕ ਫੌਜੀ ਦੀ ਕਹਾਣੀ ਆਪ ਜੀ ਦੇ ਨਾਲ ਸ਼ੇਅਰ ਕਰ ਰਹੇ ਹਾਂ। ਇੱਕ ਫੌਜੀ ਜੋ ਆਪਣੀ ਛੁੱਟੀ ਲਈ ਪਿੰਡ ਆ ਰਿਹਾ ਸੀ, ਰਸਤੇ ਵਿੱਚ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਲੋਕ ਖੜ੍ਹੇ ਸੀ ਅਤੇ ਇੱਕ ਬੰਦਾ ਉੱਚੀ ਉੱਚੀ ਆਵਾਜ਼ ਦੇ ਰਿਹਾ ਕਿ ਹਜ਼ਾਰ ਰੁਪਏ ਵਿੱਚ ਮੇਰੇ ਕੋਲੇ ਇੱਕ ਗੱਲ ਖਰੀਦ ਸਕਦੇ ਹੋ, ਇੱਕ ਹਜ਼ਾਰ ਰੁਪਏ ਵਿੱਚ ਮੇਰੇ ਕੋਲ ਕੋਈ ਗੱਲ ਤੁਸੀਂ ਖਰੀਦ ਸਕਦੇ ਹੋ। ਤਾਂ ਕੋਈ ਵੀ ਲੋਕ ਉਸ ਨੂੰ ਹਜ਼ਾਰ ਰੁਪਇਆ ਦੇ ਕੇ ਗੱਲ ਖਰੀਦਣ ਲਈ ਤਿਆਰ ਨਹੀਂ ਸੀ। ਫੌਜੀ ਅੱਗੇ ਆਇਆ, ਉਸਨੇ ਕਿਹਾ, ਚਲੋ ਆਪਾਂ ਇੱਕ ਗੱਲ ਇਸ ਤੋਂ ਖਰੀਦ ਲੈਂਦੇ ਹਾਂ। ਉਸਨੇ ਕਿਹਾ ਕਿ ਆਹ ਲੈ ਹਜ਼ਾਰ ਰੁਪਈਆ, ਮੈਨੂੰ ਇੱਕ ਗੱਲ ਦੱਸ ਦੇ ਭਾਈ। ਉਸ ਬੰਦੇ ਨੇ ਕਿਹਾ ਕਿ ਆ ਜਾਓ ਮੇਰੇ ਕੋਲ ਨਜ਼ਦੀਕ ਆ ਜਾਓ। ਉਸਨੇ ਕੰਨ ਵਿੱਚ ਕਿਹਾ ਕਿ ਜਦੋਂ ਵੀ ਤੁਸੀਂ ਕੋਈ ਕਿਸੇ ਨਾਲ ਗੱਲਬਾਤ ਕਰਨੀ ਹੋਵੇ, ਕੋਈ ਸਮਝੌਤਾ ਕਰਨਾ ਹੋਵੇ, ਕੋਈ ਲੈਣ ਦੇਣ ਕਰਨਾ ਹੋਵੇ, ਤਾਂ ਪੂਰੀ ਤਰੀਕੇ ਨਾਲ ਪਹਿਲਾਂ ਗੱਲ ਖੋਲ੍ਹ ਲੈਣੀ ਚਾਹੀਦੀ ਹੈ। ਜਦੋਂ ਗੱਲ ਖੁੱਲ੍ਹ ਜਾਂਦੀ ਹੈ ਤਾਂ ਬਾਅਦ ਵਿੱਚ ਕੋਈ ਵੀ ਪਛਤਾਵਾ ਨਹੀਂ ਹੁੰਦਾ। ਫੌਜੀ ਨੂੰ ਕੋਈ ਖਾਸ ਗੱਲ ਜਚੀ ਜਿਹੀ ਨਹੀਂ। ਉਸਨੇ ਕਿਹਾ, ਚਲੋ ਠੀਕ ਹੈ ਯਾਰ, ਇੱਕ ਹਜ਼ਾਰ ਰੁਪਇਆ ਤੂੰ ਹੋਰ ਲੈ, ਮੈਨੂੰ ਹੋਰ ਗੱਲ ਦੱਸ। ਉਸਨੇ ਕਿਹਾ ਕਿ ਕਦੇ ਵੀ ਜੇਕਰ ਨਹਿਰ ਦੇ ਉੱਤੇ ਨਹਾਉਣਾ ਹੋਵੇ ਤਾਂ ਪੱਤਣ 'ਤੇ ਨਾ ਨਹਾਈਏ, ਕੁਪੱਤਣ 'ਤੇ ਨਹਾਈਏ, ਜਿੱਥੇ ਲੋਕ ਨਾ ਆਉਂਦੇ ਜਾਂਦੇ ਹੋਣ। ਪੱਤਣ 'ਤੇ ਤਾਂ ਹਰ ਕੋਈ ਆਉਂਦਾ ਹੈ, ਪਾਣੀ ਪੀਣ ਵਾਲਾ, ਪਾਣੀ ਲੈ ਕੇ ਜਾਣ ਵਾਲਾ, ਕੱਪੜੇ ਧੋਣ ਵਾਲਾ, ਨਹਾਉਣ ਵਾਲਾ। ਇਸ ਕਰਕੇ ਕਦੇ ਵੀ ਪੱਤਣ 'ਤੇ ਨਹੀਂ ਨਹਾਉਣਾ ਚਾਹੀਦਾ, ਉਸ ਤੋਂ ਦਸ, ਵੀਹ, ਤੀਹ ਕਦਮਾਂ, ਚਾਲੀ ਕਦਮਾਂ ਦੂਰ ਹੀ ਨਹਾਉਣਾ ਚਾਹੀਦਾ ਹੈ। ਉਹ ਕਹਿੰਦਾ, ਚਲੋ ਠੀਕ ਹੈ। ਕੁਛ ਗੱਲ ਫੌਜੀ ਦੇ ਜਚ ਗਈ। ਉਸਨੇ ਬਾਅਦ ਵਿੱਚ ਫੇਰ ਕਿਹਾ ਕਿ ਆਹ ਲਓ ਇੱਕ ਹਜ਼ਾਰ ਰੁਪਇਆ ਹੋਰ, ਮੈਨੂੰ ਤੀਸਰੀ ਗੱਲ ਵੀ ਦੱਸੋ। ਉਸਨੇ ਕਿਹਾ ਕਿ ਜਦੋਂ ਵੀ ਕੋਈ ਤੁਸੀਂ ਅਚਾਨਕ ਹੀ ਹੈਰਾਨ ਹੋਣ ਵਾਲਾ ਸੀਨ ਦੇਖਦੇ ਹੋ ਤਾਂ ਉਸੇ ਟਾਈਮ ਤੁਸੀਂ ਰਿਐਕਸ਼ਨ ਨਾ ਕਰੋ। ਕਈ ਵਾਰ ਤੁਹਾਨੂੰ ਕ੍ਰੋਧ ਆ ਜਾਂਦਾ ਹੈ ਅਤੇ ਕ੍ਰੋਧ ਵਿੱਚ ਤੁਸੀਂ ਕੋਈ ਗਲਤ ਫੈਸਲਾ ਲੈ ਬੈਠਦੇ ਹੋ। ਇਸ ਲਈ ਉਸੇ ਸਮੇਂ ਉਹ ਫੈਸਲਾ ਲੈਣ ਦੀ ਬਜਾਏ ਤੁਸੀਂ ਦੋ ਚਾਰ ਕਦਮ ਪਿੱਛੇ ਨੂੰ ਹਟ ਜਾਓ ਅਤੇ ਦਿਮਾਗ ਨਾਲ ਸੋਚੋ ਕਿ ਇਹ ਗੱਲ ਸਹੀ ਹੈ ਜਾਂ ਝੂਠ ਹੈ, ਅਤੇ ਉਹ ਦੋ ਚਾਰ ਮਿੰਟ ਤੁਹਾਡੇ ਸੋਚਣ ਵਾਲੇ ਹੀ ਤੁਹਾਨੂੰ ਉਸ ਫੈਸਲੇ ਦੇ ਉੱਤੇ ਸਹੀ ਫੈਸਲਾ ਲੈਣ ਵਿੱਚ ਕੰਮ ਕਰਦੇ ਹਨ। ਇਸ ਲਈ ਕਦੇ ਵੀ ਜਲਦੀ ਵਿੱਚ ਫੈਸਲਾ ਨਾ ਲਓ ਅਤੇ ਦੋ ਚਾਰ ਮਿੰਟ ਸੋਚ ਲਓ। ਉਸਨੇ ਕਿਹਾ, ਚਲੋ ਠੀਕ ਹੈ ਜੀ। ਉਸਨੇ ਕਿਹਾ, ਆਹ ਇੱਕ ਹਜ਼ਾਰ ਰੁਪਇਆ ਚਲੋ ਹੋਰ ਲੈ, ਚਾਰ ਗੱਲਾਂ ਮੈਨੂੰ ਚਾਰ ਹਜ਼ਾਰ ਦੀਆਂ ਤੂੰ ਦੱਸ ਦੇ। ਤਾਂ ਉਹਨੇ ਕਿਹਾ ਕਿ ਕਦੇ ਵੀ ਜੂਆ ਖੇਡਣ ਵਾਲੇ ਲੋਕਾਂ ਦੀ ਸੰਗਤ ਵਿੱਚ ਨਾ ਬੈਠੋ, ਕਿਉਂਕਿ ਜੂਆ ਖੇਡਣ ਵਾਲੇ ਆਪ ਹਮੇਸ਼ਾ ਹੀ ਹਾਰਦੇ ਹੀ ਹਨ। ਅੱਜ ਜਿੱਤ ਗਏ ਤਾਂ ਕੱਲ੍ਹ ਨੂੰ ਉਹਨਾਂ ਨੇ ਹਾਰ ਹੀ ਜਾਣਾ ਹੈ। ਇਸ ਲਈ ਵੱਡੇ ਵੱਡੇ ਰਾਜ ਭਾਗ ਲੋਕਾਂ ਦੇ ਜੂਏ ਦੀ ਖੇਡ ਵਿੱਚ ਉੱਜੜ ਗਏ ਹਨ, ਖਤਮ ਹੋ ਗਏ ਹਨ, ਤਬਾਹ ਹੋ ਗਏ ਹਨ। ਇਸ ਕਰਕੇ ਇਸ ਸੰਗਤ ਤੋਂ ਹਮੇਸ਼ਾ ਤੁਸੀਂ ਬਚ ਕੇ ਹੀ ਰਹਿਣਾ ਹੈ। ਇਸ ਤਰੀਕੇ ਨਾਲ ਫੌਜੀ ਨੇ ਚਾਰ ਗੱਲਾਂ ਉਸ ਤੋਂ ਸਿੱਖ ਲਈਆਂ, ਚਾਰ ਹਜ਼ਾਰ ਰੁਪਇਆ ਉਸ ਨੂੰ ਦੇ ਦਿੱਤਾ ਅਤੇ ਉਹ ਆਪਣੇ ਘਰ ਨੂੰ ਚੱਲ ਪਿਆ। ਰਸਤੇ ਵਿੱਚ ਉਸ ਨੂੰ ਇਹ ਲੱਗਿਆ ਕਿ ਚਲੋ ਆਪਾਂ ਬੂਟ ਪਾਲਿਸ਼ ਕਰਾ ਲੈਂਦੇ ਹਾਂ। ਉਸਨੇ ਬੂਟ ਪਾਲਿਸ਼ ਕਰਨ ਵਾਲੇ ਨੂੰ ਕਿਹਾ ਕਿ ਭਾਈ, ਮੇਰੇ ਬੂਟ ਪਾਲਿਸ਼ ਕਰ ਦੇ। ਅਤੇ ਉਹ ਕਹਿੰਦਾ, ਠੀਕ ਹੈ ਜੀ, ਤੁਸੀਂ ਬੂਟ ਪਾਲਿਸ਼ ਕਰਾ ਸਕਦੇ ਹੋ। ਉਸਨੇ ਕਿਹਾ, ਚਲੋ ਪਹਿਲਾਂ ਗੱਲ ਖੋਲ੍ਹ ਲਈਏ। ਉਸ 'ਤੇ ਗੱਲ ਯਾਦ ਆ ਗਈ। ਕਹਿੰਦਾ, ਭਾਈ ਤੂੰ ਦੱਸ ਕੀ ਲਵੇਂਗਾ? ਉਹ ਕਹਿੰਦਾ, ਤੂੰ ਬਸ ਮੈਨੂੰ ਖੁਸ਼ ਕਰ ਦੀਂ। ਉਹ ਕਹਿੰਦਾ, ਖੁਸ਼ ਕਿਵੇਂ ਕਰ ਦਿਆਂ? ਬਸ ਤੂੰ ਕਦੇ ਬਾਹਲਾ ਕੁਛ ਦੇ ਦੀਂ ਯਾਰ ਮੈਨੂੰ। ਉਹ ਫੌਜੀ ਨੇ ਸੋਚਿਆ, ਬਾਹਲਾ ਕੀ ਕੁਛ ਲੈ ਲੂਗਾ, ਇੱਕ ਰੁਪਈਆ ਦੋ ਰੁਪਈਏ ਲੈ ਲੂਗਾ, ਹੋਰ ਕੀ ਲੈ ਲੂਗਾ। ਉਹ ਕਹਿੰਦਾ, ਬਾਹਲੇ ਦੇ ਦੀਂ ਬਸ ਯਾਰ, ਠੀਕ ਹੈ, ਬਾਹਲੀ ਮਾਇਆ ਦੇ ਦੀਂ। ਉਹ ਕਹਿੰਦਾ, ਠੀਕ ਹੈ ਜੀ। ਉਸਨੇ ਬੂਟ ਪੋਲਿਸ਼ ਕਰ ਦਿੱਤੇ ਅਤੇ ਫੌਜੀ ਨੇ ਉਸਨੂੰ ਦੋ ਰੁਪਈਏ ਦਿੱਤੇ। ਉਹ ਕਹਿੰਦਾ, ਨਾ ਜੀ, ਬਾਹਲੇ ਦੇ। ਉਹਨੇ ਚਾਰ ਦੇ ਤੇ, ਨਾ ਜੀ, ਬਾਹਲੇ ਦੇ। ਪੰਜ ਦੇ ਤੇ, ਦਸ ਦੇ ਤੇ, ਵੀਹ ਦੇ ਤੇ, ਪੰਜਾਹ ਦੇ ਤੇ, ਸੌ ਦੇ ਤਾ। ਉਹ ਮੰਨੇ ਹੀ ਨਾ। ਮੋਚੀ ਕਹੇ, ਨਾ ਜੀ, ਮੈਨੂੰ ਤਾਂ ਬਾਹਲੇ ਦੇ, ਬਾਹਲੇ ਦੇ। ਹੁਣ ਸਿਰ ਮੂੰਹ ਕੀ ਬਣੇ ਉਹਦਾ ਬਾਹਲੇ ਦਾ। ਉਹ ਕਹਿੰਦਾ, ਹਜ਼ਾਰ ਰੁਪਈਆ ਲੈ ਲੈ। ਨਾ ਜੀ। ਦਸ ਹਜ਼ਾਰ ਲੈ ਲੈ ਚਲੋ। ਕਹਿੰਦਾ, ਨਾ ਜੀ, ਮੈਨੂੰ ਤਾਂ ਬਾਹਲੇ ਦੇ। ਫੌਜੀ ਫਸ ਗਿਆ। ਉਹ ਕਹਿੰਦਾ, ਚਲੋ ਠੀਕ ਹੈ, ਤੂੰ ਦਸ ਮਿੰਟ ਰੁਕ, ਮੈਂ ਹੁਣੀ ਆਇਆ। ਫੌਜੀ ਨੇ ਕੁਛ ਸਮਾਨ ਉਸ ਕੋਲੇ ਆਪਣਾ ਰੱਖ ਦਿੱਤਾ ਅਤੇ ਉਹ ਉਸ ਬੰਦੇ ਕੋਲੇ ਚਲਾ ਗਿਆ ਜਿਸ ਤੋਂ ਹਜ਼ਾਰ ਰੁਪਏ ਵਿੱਚ ਗੱਲ ਖਰੀਦ ਕੇ ਆਇਆ ਸੀ। ਉਸਨੇ ਕਿਹਾ, ਜੀ ਆਹ ਗੱਲ ਹੋ ਗਈ। ਉਹ ਕਹਿੰਦਾ, ਕੋਈ ਖਾਸ ਗੱਲ ਨਹੀਂ, ਤੂੰ ਐਂ ਕਰ, ਦੋ ਢੇਰੀਆਂ ਬਣਾ ਲੈ, ਇੱਕ ਢੇਰੀ ਵਿੱਚ ਪੰਜ ਰੁਪਈਏ ਰੱਖ ਦੇ, ਇੱਕ ਢੇਰੀ ਵਿੱਚ ਦੋ ਰੁਪਈਏ ਰੱਖ ਦੇ ਅਤੇ ਮੋਚੀ ਨੂੰ ਕਹਿ ਦੀਂ ਜਿਹੜੇ ਤੈਨੂੰ ਬਾਹਲੇ ਲੱਗਦੇ ਆ ਤੂੰ ਚੱਕ ਲੈ, ਇੰਨੀ ਗੱਲ ਹੈ ਬਸ। ਉਹ ਬੜੀ ਕਮਾਲ ਦੀ ਗੱਲ ਹੈ ਬਈ, ਇਹ ਤਾਂ ਸੌਖਾ ਕੰਮ ਹੀ ਹੈ। ਉਹ ਫੌਜੀ ਵਾਪਸ ਆ ਗਿਆ ਅਤੇ ਉਸਨੇ ਆ ਕੇ ਇੱਕ ਪਾਸੇ ਪੰਜ ਰੁਪਈਏ ਰੱਖ ਦਿੱਤੇ ਅਤੇ ਇੱਕ ਪਾਸੇ ਦੋ ਰੁਪਈਏ ਰੱਖ ਦਿੱਤੇ ਅਤੇ ਮੋਚੀ ਨੂੰ ਕਿਹਾ, ਲੈ ਭਾਈ, ਤੈਨੂੰ ਜਿਹੜੇ ਪੈਸੇ ਬਾਹਲੇ ਲੱਗਦੇ ਆ ਚੱਕ ਲੈ। ਮੋਚੀ ਬੜਾ ਹੈਰਾਨ ਹੋਇਆ ਅਤੇ ਫਸ ਗਿਆ ਮੋਚੀ। ਉਸ ਨੂੰ ਹੁਣ ਪੰਜ ਰੁਪਈਏ ਜ਼ਿਆਦਾ ਲੱਗ ਰਹੇ ਸੀ, ਬਾਹਲੇ ਸੀ, ਦੋ ਰੁਪਈਏ ਘੱਟ ਸੀਗੇ, ਇਸ ਕਰਕੇ ਪੰਜ ਰੁਪਈਏ ਲੈ ਕੇ ਉਸ ਨੂੰ ਸਬਰ ਕਰਨਾ ਪਿਆ। ਉਸਨੇ ਸੋਚਿਆ ਫੌਜੀ ਨੇ ਕਿ ਇਹ ਤਾਂ ਕਮਾਲ ਦੀ ਗੱਲ ਹੈ ਯਾਰ, ਬੜੀ ਸਿਆਣਪ ਭਰਾ ਗੱਲ ਮੈਨੂੰ ਦੱਸੀ ਉਸਨੇ ਅਤੇ ਜ਼ਿੰਦਗੀ ਵਿੱਚ ਕੰਮ ਆਵੇਗੀ। ਉਸ ਉਹ ਅੱਗੇ ਚਲਾ ਗਿਆ, ਅੱਗੇ ਨਹਿਰ ਆ ਗਈ। ਉਸਨੇ ਸੋਚਿਆ, ਚਲੋ ਨਹਿਰ ਦੇ ਕੰਢੇ ਹੁਣ ਨਹਾ ਲੈਂਦੇ ਹਾਂ। ਉਹ ਪਹਿਲਾਂ ਪੱਤਣ 'ਤੇ ਨਹਾਉਣ ਲੱਗਿਆ, ਲੇਕਿਨ ਫਿਰ ਉਹ ਗੱਲ ਉਸਦੇ ਯਾਦ ਆ ਗਈ। ਕਹਿੰਦਾ, ਪੱਤਣ 'ਤੇ ਨਹੀਂ ਨਹਾਉਣਾ। ਉਹ ਉਸ ਤੋਂ ਸੌ ਕਦਮ ਹਟ ਕੇ ਦੂਰ ਪਾਸੇ ਦੂਸਰੇ ਪਾਸੇ ਨਹਾਉਣ ਲੱਗ ਪਿਆ। ਨਹਾ ਧੋ ਕੇ ਤਿਆਰ ਹੋ ਕੇ ਉਹ ਤੁਰਨ ਲੱਗਿਆ ਅਤੇ ਥੋੜ੍ਹੀ ਹੀ ਦੂਰ ਗਿਆ ਕਿ ਉਸਨੂੰ ਲੱਗਿਆ ਕਿ ਯਾਰ ਮੇਰਾ ਕੁਛ ਡਿੱਗ ਪਿਆ ਹੈ। ਉਸਨੇ ਦੇਖਿਆ ਕਿ ਉਸਦਾ ਪਰਸ ਹੀ ਹੈ ਨਹੀਂ, ਜਿਸ ਵਿੱਚ ਉਸਦੀ ਬਹੁਤ ਸਾਰੀ ਮਾਇਆ ਸੀ।
ਹੁਣ ਫ਼ੌਜੀ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਉਸਦਾ ਪਰਸ ਜਿੱਥੇ ਉਹ ਨਹਾ ਰਿਹਾ ਸੀ, ਉੱਥੇ ਹੀ ਪਿਆ ਸੀ। ਪਰਸ ਸਹੀ ਸਲਾਮਤ ਉਸਨੂੰ ਮਿਲ ਗਿਆ। ਉਸਨੇ ਸੋਚਿਆ ਕਿ ਯਾਰ, ਬਹੁਤ ਸਹੀ ਗੱਲ ਦੱਸੀ ਉਸਨੇ, ਜੇਕਰ ਮੈਂ ਪੱਤਣ 'ਤੇ ਨਹਾਉਂਦਾ ਤਾਂ ਉੱਥੇ ਤਾਂ ਪਤਾ ਨਹੀਂ ਹੁਣ ਤੱਕ ਕਿੰਨੇ ਬੰਦੇ ਆ ਜਾਣੇ ਸੀ, ਆਉਣ ਜਾਣ ਵਾਲੇ, ਪਾਣੀ ਪੀਣ ਵਾਲੇ, ਕੋਈ ਕੋਈ ਕੱਪੜੇ ਧੋਣ ਵਾਲੇ, ਅਤੇ ਉਹਨਾਂ ਨੇ ਮੇਰਾ ਪਰਸ ਚੱਕ ਲੈਣਾ ਸੀ। ਪਰ ਮੈਂ ਪੱਤਣ ਤੋਂ ਬਿਨਾਂ ਦੂਰ ਨਹਾਤਾ ਤਾਂ ਮੇਰਾ ਪਰਸ ਸਹੀ ਸਲਾਮਤ ਮੈਨੂੰ ਮਿਲ ਗਿਆ। ਉਹ ਬੜਾ ਖੁਸ਼ ਹੋਇਆ ਅਤੇ ਚਾਅ ਚਾਅ ਨਾਲ ਘਰ ਚੱਲਣ ਵਾਸਤੇ ਉਹ ਜਲਦੀ ਜਲਦੀ ਚੱਲ ਰਿਹਾ ਸੀ। ਉਸ ਨੂੰ ਹਨੇਰਾ ਹੋ ਗਿਆ, ਕਰਦੇ ਕਰਦੇ ਰਾਤ ਵੀ ਪੈ ਗਈ। ਰਾਤ ਦੇ ਦਸ ਗਿਆਰਾਂ ਵੱਜ ਗਏ ਅਤੇ ਉਸ ਨੂੰ ਪਹੁੰਚਦੇ ਪਹੁੰਚਦੇ ਘਰ ਪਹੁੰਚਿਆ। ਉਸ ਨੇ ਕੁੰਡਾ ਖੜਕਾਇਆ, ਪਰ ਕੁੰਡਾ ਨਹੀਂ ਕਿਸੇ ਨੇ ਖੋਲ੍ਹਿਆ, ਤਾਂ ਉਹ ਕੰਧ ਟੱਪ ਕੇ ਅੰਦਰ ਚਲਾ ਗਿਆ। ਅੰਦਰ ਗਿਆ ਤਾਂ ਉਸ ਨੂੰ ਬੜੀ ਹੈਰਾਨੀ ਹੋਈ ਕਿ ਉਸ ਦੀ ਘਰ ਦੇ ਵਾਲੀ ਦੇ ਨਾਲ ਕੋਈ ਨੌਜਵਾਨ ਬੰਦਾ ਸੁੱਤਾ ਪਿਆ ਹੈ। ਉਹਦੀਆਂ ਅੱਖਾਂ ਫ਼ੌਜੀ ਦੀਆਂ ਲਾਲ ਹੋ ਗਈਆਂ, ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਕਿ ਇਹ ਮੇਰੀ ਘਰਵਾਲੀ ਨੇ ਕੀ ਕੀਤਾ। ਹੁਣ ਉਸਨੇ ਸੋਚਿਆ ਕਿ ਇਹ ਦੋਨੇ ਕਿਤੇ ਭੱਜ ਹੀ ਨਾ ਜਾਣ। ਉਸਨੇ ਤਲਵਾਰ ਕੱਢੀ ਅਤੇ ਦੋਨਾਂ ਨੂੰ ਮਾਰਨ ਲਈ ਅੱਗੇ ਵਧਿਆ। ਜਿਵੇਂ ਹੀ ਉਹ ਅੱਗੇ ਵਧਿਆ ਤਾਂ ਉਸ ਨੂੰ ਉਸ ਬੰਦੇ ਦੀ ਗੱਲ ਯਾਦ ਆ ਗਈ ਕਿ ਫੈਸਲਾ ਕਦੇ ਵੀ ਜਲਦੀ ਵਿੱਚ ਨਹੀਂ ਲੈਣਾ, ਗੁੱਸੇ ਵਿੱਚ ਨਹੀਂ ਲੈਣਾ। ਅਤੇ ਉਹ ਸੋਚਣ ਲਈ ਉਹਨੇ ਕਿਹਾ, ਨਹੀਂ, ਵੱਢ ਦੇਵਾਂ ਦੋਨਾਂ ਨੂੰ, ਮਾਰ ਦੇਵਾਂ, ਕੀ ਪਤਾ ਭੱਜ ਹੀ ਨਾ ਜਾਣ। ਲੇਕਿਨ ਫਿਰ ਇੱਕ ਵਾਰ ਰੁਕ ਗਿਆ ਉਹ ਅਤੇ ਜਦੋਂ ਪਿੱਛੇ ਹਟਣ ਦੀ ਕੋਸ਼ਿਸ਼ ਕੀਤੀ ਉਹਨੇ, ਪਿੱਛੇ ਇੱਕ ਬਾਲਟੀ ਪਈ ਸੀ ਅਤੇ ਬਾਲਟੀ ਨਾਲ ਉਹ ਟਕਰਾ ਗਿਆ ਅਤੇ ਟਕਰਾਉਂਦੇ ਸਾਰ ਫ਼ੌਜੀ ਡਿੱਗ ਗਿਆ, ਜ਼ਮੀਨ 'ਤੇ ਡਿੱਗ ਪਿਆ। ਡਿੱਗਦੇ ਸਾਰ ਜੋ ਜੋ ਸੁੱਤੇ ਪਏ ਸੀ, ਉਹ ਦੋਨਾਂ ਦੀ ਅੱਖ ਖੁੱਲ੍ਹ ਗਈ ਅਤੇ ਅੱਖ ਖੁੱਲ੍ਹਣ 'ਤੇ ਹੀ ਫ਼ੌਜੀ ਨੇ ਕਿਹਾ, ਖਬਰਦਾਰ, ਭੱਜਣ ਦੀ ਕੋਸ਼ਿਸ਼ ਨਾ ਕਰਨਾ, ਇਹ ਬੰਦਾ ਕੌਣ ਹੈ? ਉਹ ਘਰ ਵਾਲੀ ਕਹਿੰਦੀ, ਕੋਈ ਬੰਦਾ ਨਹੀਂ, ਇਹ ਆਪਣੀ ਲੜਕੀ ਹੈ ਜੋ ਛੋਟੀ ਹੁੰਦੀ ਸੀ ਅਤੇ ਹੁਣ ਜਵਾਨ ਹੋ ਗਈ ਹੈ। ਕਹਿੰਦਾ, ਤੂੰ ਝੂਠ ਬੋਲ ਰਹੀ ਹੈ। ਕਹਿੰਦਾ, ਨਹੀਂ, ਤੂੰ ਜੇਕਰ ਵਿਸ਼ਵਾਸ ਨਹੀਂ ਤਾਂ ਸਾਨੂੰ ਦੋਨਾਂ ਨੂੰ ਤੂੰ ਕਮਰੇ ਵਿੱਚ ਬੰਦ ਕਰ ਦੇ, ਆਪ ਬਾਹਰ ਬੈਠ ਜਾ ਅਤੇ ਸਵੇਰੇ ਜਦੋਂ ਟਾਈਮ ਦੇ ਨਾਲ ਜਦੋਂ ਤੂੰ ਬੂਹਾ ਖੋਲ੍ਹੇਗਾ ਤਾਂ ਪਿੰਡ ਦੇ ਹੋਰ ਲੋਕ ਆ ਜਾਣਗੇ, ਉਹਨਾਂ ਨੇ ਵੀ ਆ ਕੇ ਸੱਚ ਤੈਨੂੰ ਦੱਸ ਦੇਣਾ ਹੈ। ਉਸਨੇ ਫ਼ੌਜੀ ਨੇ ਇਸੇ ਤਰ੍ਹਾਂ ਹੀ ਕੀਤਾ। ਉਸਨੇ ਬੂਹਾ ਬੰਦ ਕਰਤਾ ਅਤੇ ਅਤੇ ਉਹਨਾਂ ਦੋਨਾਂ ਨੂੰ ਅੰਦਰ ਬੰਦ ਕਰਤਾ, ਆਪ ਬਾਹਰ ਬੈਠ ਗਿਆ। ਸਵੇਰ ਹੋਈ ਜਦੋਂ ਤਾਂ ਆਂਢੀ ਗੁਆਂਢੀ ਹੋਰ ਲੋਕ ਵੀ ਆ ਗਏ। ਕਹਿੰਦਾ, ਫ਼ੌਜੀ ਆ ਗਿਆ, ਫ਼ੌਜੀ ਆ ਗਿਆ। ਉਸਨੇ ਪੁੱਛਿਆ ਵੀ ਭਾਈ, ਕੀ ਗੱਲ, ਕੀ ਗੱਲ, ਬੂਹਾ ਬੰਦ ਕੀਤਾ ਹੋਇਆ? ਉਸਨੇ ਬੂਹਾ ਅੰਦਰੋਂ ਖੁਲ੍ਹਵਾ ਲਿਆ ਤਾਂ ਅੰਦਰ ਉਸਦੀ ਫ਼ੌਜੀ ਦੀ ਘਰਵਾਲੀ ਅਤੇ ਉਹ ਨੌਜਵਾਨ ਮੁੰਡਾ ਬਾਹਰ ਆ ਗਏ। ਹੁਣ ਵਾਰੀ ਸੀ ਫ਼ੌਜੀ ਦੀ ਘਰਵਾਲੀ ਦੀ ਦੱਸਣ ਦੀ ਕਿ ਇਹ ਆਪਣੀ ਲੜਕੀ ਹੀ ਹੈ ਜੋ ਛੋਟੀ ਹੁੰਦੀ ਤੂੰ ਇੱਥੇ ਛੱਡ ਗਿਆ ਸੀ, ਲੇਕਿਨ ਮੈਂ ਲੋਕਾਂ ਦੀ ਨਜ਼ਰਾਂ ਵਿੱਚ ਇਸ ਨੂੰ ਮੁੰਡਾ ਬਣਾ ਕੇ ਹੀ ਰੱਖਿਆ ਕਿ ਕੋਈ ਮੇਰੀ ਇੱਜ਼ਤ ਵੱਲ, ਮੇਰੇ ਵੱਲ ਦੇਖ ਵੀ ਨਾ ਸਕੇ, ਮਾੜੀ ਨਜ਼ਰ ਨਾਲ ਦੇਖ ਨਾ ਸਕੇ।
ਤਾਂ ਕਿਸੇ ਮਰਜ਼ੀ ਨੂੰ ਪੁੱਛ ਲਓ, ਇਹ ਨੌਜਵਾਨ ਮੁੰਡਾ ਹਮੇਸ਼ਾ ਹੀ ਲੜਕਿਆਂ ਵਾਲੇ ਕੱਪੜੇ ਪਾ ਕੇ ਸਕੂਲ ਜਾਂਦਾ ਸੀ, ਪੜ੍ਹਨ ਜਾਂਦਾ ਸੀ, ਕਾਲਜ ਜਾਂਦਾ ਸੀ ਆ, ਅਤੇ ਲੋਕਾਂ ਨੇ ਹਮੇਸ਼ਾ ਹੀ ਇਹ ਸਮਝਿਆ ਕਿ ਫੌਜੀ ਦਾ ਲੜਕਾ ਹੀ ਹੈ। ਕਿਸੇ ਨੂੰ ਇਹ ਕੋਈ ਪਤਾ ਨਹੀਂ ਕਿ ਫੌਜੀ ਦੀ ਲੜਕੀ ਹੈ। ਤਾਂ ਲੋਕਾਂ ਨੇ ਇਹ ਗੱਲ ਸੱਚ ਦੱਸੀ ਕਿ ਹਾਂ, ਸਹੀ ਕਹਿ ਰਹੀ ਹੈ ਕਿ ਅਸੀਂ ਤਾਂ ਇਹੀ ਸਮਝਿਆ ਕਿ ਫੌਜੀ ਦੇ ਲੜਕਾ ਹੈ ਅਤੇ ਇਹ ਮਾਵਾਂ ਮਾਂ ਅਤੇ ਪੁੱਤ ਦੋਨੇ ਰਹਿ ਰਹੇ ਹਨ। ਤਾਂ ਫੌਜੀ ਨੇ ਸੋਚਿਆ ਕਿ ਯਾਰ, ਬਹੁਤ ਇਹਦਾ ਲੱਖਾਂ ਰੁਪਏ ਦੀ ਗੱਲ ਉਸ ਬੰਦੇ ਨੇ ਮੈਨੂੰ ਦੱਸੀ। ਜੇ ਕ੍ਰੋਧ ਵਿੱਚ ਮੈਂ ਫੈਸਲਾ ਲੈ ਲੈਂਦਾ ਅਤੇ ਦੋਨਾਂ ਨੂੰ ਰਾਤ ਮਾਰ ਦਿੰਦਾ ਤਾਂ ਮੇਰਾ ਪਰਿਵਾਰ ਖਤਮ ਹੋ ਜਾਣਾ ਸੀਗਾ। ਉਹ ਫਿਰ ਉਸ ਦਾ ਬਹੁਤ ਬਹੁਤ ਧੰਨਵਾਦ ਕਰਨ ਲੱਗਿਆ। ਇਸ ਤਰ੍ਹਾਂ ਨਾਲ ਫੌਜੀ ਦੇ ਦਿਨ ਟੱਪਣ ਲੱਗੇ। ਕੁਝ ਪੰਜ ਦਿਨ, ਦਸ ਦਿਨ, ਵੀਹ ਦਿਨ ਟੱਪ ਗਏ। ਜਦੋਂ ਫੌਜੀ ਘਰ ਬੈਠਾ ਬੋਰ ਹੋ ਗਿਆ, ਉਸਨੇ ਸੋਚਿਆ ਮੈਂ ਬਾਹਰ ਪਿੰਡ ਵਿੱਚੋਂ ਘੁੰਮ ਲਵਾਂ, ਅਤੇ ਬਾਹਰ ਘੁੰਮਣ ਚਲਾ ਗਿਆ ਤਾਂ ਉੱਥੇ ਲੋਕ ਬੈਠੇ ਤਾਸ਼ ਖੇਡ ਰਹੇ ਸੀ। ਤਾਂ ਉਸ ਨੇ ਸੋਚਿਆ, ਯਾਰ, ਮੈਂ ਉਹਨਾਂ ਕੋਲ ਚਲਾ ਜਾਂਦਾ ਹਾਂ। ਫਿਰ ਉਸਨੂੰ ਯਾਦ ਆ ਗਿਆ ਕਿ ਯਾਰ, ਉਹਨਾਂ ਨੇ ਕਿਹਾ ਸੀਗਾ ਕਿ ਤਾਸ਼ ਖੇਡਣ ਵਾਲੇ, ਜੂਆ ਖੇਡਣ ਵਾਲੇ ਲੋਕਾਂ ਨਾਲ ਸੰਗਤ ਨਹੀਂ ਕਰਨੀ ਅਤੇ ਪ੍ਰੋਬਲਮ ਖੜ੍ਹੀ ਹੋ ਸਕਦੀ ਹੈ। ਉਹਨੇ ਕਿਹਾ, ਮੈਂ ਕਿਹੜਾ ਕੁਛ ਤਾਸ਼ ਖੇਡਣੀ ਹੈ। ਉਹ ਜਾ ਕੇ ਪਹਿਲੇ ਦਿਨ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਖੜ੍ਹ ਗਿਆ। ਤਾਸ਼ ਖੇਡਣ ਵਾਲੇ ਖੇਡੀ ਗਏ। ਹੌਲੀ ਹੌਲੀ ਇੱਕ ਦਿਨ ਟੱਪਿਆ, ਦੋ ਦਿਨ ਟੱਪੇ, ਚਾਰ ਦਿਨ ਟੱਪੇ, ਉਹ ਰੋਜ਼ ਜਾਣ ਲੱਗ ਪਿਆ। ਉਹ ਕਹਿੰਦਾ, ਆਹ ਫੌਜੀ ਯਾਰ, ਖੇਡ ਲੈ, ਕੀ ਹੁੰਦਾ। ਉਹਨਾਂ ਨੇ ਹੌਲੀ ਹੌਲੀ ਉਸ ਨੂੰ ਖੇਡਣ ਲਾ ਲਿਆ ਅਤੇ ਫੌਜੀ ਭਾਈ ਹੁਣ ਪੈਸੇ ਜੂਏ ਵਿੱਚ, ਕਿਉਂਕਿ ਉਹਨੂੰ ਤਾਂ ਕੋਈ ਤਾਸ਼ ਖੇਡਣ ਦਾ ਤਜਰਬਾ ਵੀ ਨਹੀਂ ਸੀ, ਫੌਜੀ ਆਪਣੇ ਪੈਸੇ ਜੂਏ ਵਿੱਚ ਹੌਲੀ ਹੌਲੀ ਹਾਰਨ ਲੱਗ ਗਿਆ ਅਤੇ ਕਰਦੇ ਕਰਦੇ ਉਸਨੇ ਲੱਖਾਂ ਰੁਪਏ ਹਾਰ ਦਿੱਤੇ। ਇੱਕ ਦਿਨ ਲਾਸਟ ਇਹੋ ਜਿਹਾ ਟਾਈਮ ਆ ਗਿਆ ਕਿ ਫੌਜੀ ਨੇ ਆਪਣਾ ਦਾਅ ਦੇ ਉੱਤੇ ਲਾਉਣ ਵਾਲਾ ਘਰ ਵਿੱਚ ਕੁਛ ਵੀ ਨਹੀਂ ਛੱਡਿਆ। ਹੁਣ ਫੌਜ ਵਿੱਚ ਉਸਨੂੰ ਬੜਾ ਹੀ ਦੁੱਖ ਹੋ ਰਿਹਾ ਸੀ ਕਿ ਯਾਰ, ਮੈਂ ਫੌਜ ਵਿੱਚ ਵੀ ਵਾਪਸ ਕਿਵੇਂ ਜਾਵਾਂਗਾ ਅਤੇ ਮੈਂ ਸਾਰਾ ਕੁਛ ਲੁਟਾ ਦਿੱਤਾ ਹੈ। ਫਿਰ ਉਸਦੇ ਮਨ ਵਿੱਚ ਪਤਾ ਕੀ ਆਇਆ, ਉਸਨੇ ਆਪਣੀ ਘਰ ਵਾਲੀ ਨੂੰ ਹੀ ਦਾਅ 'ਤੇ ਲਾ ਦਿੱਤਾ ਅਤੇ ਹੁਣ ਕਿਹਾ ਵੀ ਘਰ ਵਾਲੀ ਦਾਅ ਇਸ ਨੇ ਇਸ ਤਰ੍ਹਾਂ ਲਾ ਲਈ ਕਿ ਦੂਸਰੇ ਬੰਦੇ ਜੋ ਸੀ ਉਹ ਚਲਾਕ ਪ੍ਰਵਿਰਤੀ ਦੇ ਸੀ। ਉਹਨਾਂ ਨੇ ਕਿਹਾ ਕਿ ਫੌਜੀ, ਤੇਰੇ ਘਰ ਵਿੱਚ ਜਿਸ ਚੀਜ਼ ਨੂੰ ਅਸੀਂ ਹੱਥ ਲਾਵਾਂਗੇ ਉਹ ਸਾਡੀ ਹੋ ਜਾਵੇਗੀ। ਉਹਨਾਂ ਨੂੰ ਪਤਾ ਹੀ ਸੀ ਕਿ ਇਹ ਇਹਨਾਂ ਦੀ ਜਨਾਨੀ ਹੈ, ਆਪਾਂ ਇਸ ਨੂੰ ਹੱਥ ਲਾਵਾਂਗੇ ਅਤੇ ਇਹਦੀ ਜਨਾਨੀ ਨੂੰ ਲੈ ਆਵਾਂਗੇ। ਉਹਨਾਂ ਨੇ ਗੱਲ ਖੋਲ੍ਹ ਲਈ। ਫੌਜੀ ਨੇ ਵੀ ਉਸ ਬੰਦੇ ਦੀ ਗੱਲ ਯਾਦ ਰੱਖੀ ਸੀ। ਉਹਨਾਂ ਨੇ ਕਿਹਾ, ਚਲੋ ਠੀਕ ਹੈ, ਤੁਸੀਂ ਜਿਸ ਵੀ ਚੀਜ਼ ਨੂੰ ਹੱਥ ਲਾਓਗੇ ਉਹ ਚੀਜ਼ ਤੁਹਾਡੀ ਹੋ ਜਾਵੇਗੀ। ਇਹ ਗੱਲ ਉਹਨਾਂ ਦੀ ਹੋ ਗਈ। ਉਹਨਾਂ ਨੇ ਹੁਣ ਫਿਰ ਤਾਸ਼ ਖੇਡਣੀ ਸ਼ੁਰੂ ਕੀਤੀ ਅਤੇ ਬਦਕਿਸਮਤੀ ਨਾਲ ਫੌਜੀ ਫਿਰ ਹਾਰ ਗਿਆ। ਹਾਰ ਗਿਆ ਤਾਂ ਹੁਣ ਉਹਨਾਂ ਦੇ ਜਿੱਤਣ ਵਾਲਿਆਂ ਦੀ ਬੱਲੇ ਬੱਲੇ ਹੋ ਗਈ। ਉਹਨਾਂ ਨੇ ਕਿਹਾ ਵੀ ਚੱਲ ਫੌਜੀ, ਹੁਣ ਅਸੀਂ ਤੇਰੇ ਘਰ ਚੱਲਦੇ ਹਾਂ ਅਤੇ ਜਿਸ ਚੀਜ਼ ਨੂੰ ਅਸੀਂ ਹੱਥ ਲਾਵਾਂਗੇ ਉਹ ਚੀਜ਼ ਹੁਣ ਸਾਡੀ ਹੋ ਜਾਵੇਗੀ। ਫੌਜੀ ਕਹਿੰਦਾ, ਚਲੋ ਠੀਕ ਹੈ, ਪਰ ਹੁਣ ਨਹੀਂ, ਤੁਸੀਂ ਕੱਲ੍ਹ ਸਵੇਰੇ ਆ ਸਕਦੇ ਹੋ। ਇਹ ਗੱਲ ਉਹਨਾਂ ਨਾਲ ਕਹਿੰਦਾ, ਚਲੋ ਠੀਕ ਹੈ। ਸਾਰੇ ਉਹਨਾਂ ਨੇ ਸਹਿਮਤੀ ਦੇ ਦਿੱਤੀ। ਹੁਣ ਫੌਜੀ ਨੇ ਸੋਚਿਆ ਕਿ ਹੁਣ ਮੇਰੀ ਕੁਛ ਵੀ ਮਦਦ ਨਹੀਂ ਹੋ ਸਕਦੀ ਅਤੇ ਆਖਰ ਉਸਨੂੰ ਉਸ ਬੰਦੇ ਦੀ ਯਾਦ ਆ ਗਈ ਜਿਸ ਤੋਂ ਉਸਨੇ ਇਹ ਚਾਰ ਗੱਲਾਂ ਖਰੀਦੀਆਂ ਸੀ।
ਤੇ ਉਸਨੇ ਉਸ ਕੋਲ ਜਾਣ ਦਾ ਫੈਸਲਾ ਕੀਤਾ। ਫ਼ੌਜੀ ਬੜੀ ਜਲਦੀ ਨਾਲ ਚੱਲ ਪਿਆ ਸ਼ਹਿਰ ਵੱਲ ਤੇ ਉਸ ਜਾ ਕੇ ਬੰਦੇ ਦੇ ਕੋਲੇ ਪਹੁੰਚ ਗਿਆ। ਉਸ ਬੰਦੇ ਨੂੰ ਕਿਹਾ ਕਿ ਆਹ ਗੱਲ ਮੇਰੇ ਨਾਲ ਬਣ ਗਈ ਹੈ। ਉਸਨੇ ਕਿਹਾ, ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਕਿ ਜੂਏ ਵਾਲਿਆਂ ਕੋਲੇ ਨਹੀਂ ਬੈਠਣਾ, ਇਹ ਬੁਰੀ ਆਦਤ ਹੈ, ਹੁਣ ਕੀ ਕੀਤਾ ਜਾ ਸਕਦਾ ਹੈ? ਫਿਰ ਵੀ ਉਹ ਕਹਿੰਦਾ, ਤੂੰ ਗੱਲ ਤਾਂ ਕੋਈ ਖੋਲ੍ਹੀ ਹੈ? ਕਹਿੰਦਾ, ਹਾਂ, ਗੱਲ ਖੋਲ੍ਹੀ ਹੈ। ਉਹਨਾਂ ਨਾਲ ਇਹੀ ਸੀ ਕਿ ਜਿਸ ਚੀਜ਼ ਨੂੰ ਵੀ ਅਸੀਂ ਹੱਥ ਲਾਵਾਂਗੇ, ਉਹ ਚੀਜ਼ ਸਾਡੀ ਹੋ ਜਾਵੇਗੀ ਤੇ ਬਦਲੇ ਵਿੱਚ ਜੋ ਅਸੀਂ ਤੇਰੇ ਕੋਲ ਪੈਸੇ ਸਾਰੇ ਹੁਣ ਤੱਕ ਜਿੱਤੇ ਹਨ, ਉਹ ਅਸੀਂ ਤੈਨੂੰ ਵਾਪਸ ਵੀ ਦੇਵਾਂਗੇ। ਕਿਉਂਕਿ ਉਹਨਾਂ ਦੀ ਨੀਅਤ ਤਾਂ ਉਸ ਦੀ ਘਰਵਾਲੀ ਦੇ ਹੀ ਸੀ, ਇਸ ਲਈ ਉਹ ਉਸ ਨੂੰ ਘਰਵਾਲੀ ਨੂੰ ਹੀ ਹਾਸਲ ਕਰਨਾ ਚਾਹੁੰਦੇ ਸੀ। ਉਹ ਕਹਿੰਦਾ, ਫਿਰ ਠੀਕ ਹੈ, ਬਣ ਗਈ ਗੱਲ ਆਪਣੀ, ਕੋਈ ਬਾਤ ਨਹੀਂ, ਠੀਕ ਹੈ। ਉਹ ਬੰਦਾ ਕਹਿੰਦਾ, ਮੈਂ ਤੇਰੇ ਨਾਲ ਹੀ ਚੱਲਦਾ ਹਾਂ। ਫ਼ੌਜੀ ਦੇ ਨਾਲ ਉਹ ਬੰਦਾ ਆ ਗਿਆ ਘਰ। ਦੂਸਰੇ ਦਿਨ ਸਾਰੇ ਲੋਕਾਂ ਨੇ ਵੀ ਆ ਜਾਣਾ ਸੀ। ਉਹ ਕਹਿੰਦਾ, ਹੁਣ ਤੂੰ ਇਹ ਕਰ ਗੱਲ ਕਿ ਉਹਨਾਂ ਦੀ ਨਜ਼ਰ ਤੇਰੀ ਘਰਵਾਲੀ 'ਤੇ ਹੀ ਹੈ, ਤੂੰ ਉਸ ਨੂੰ ਸੋਨਾ ਚਾਂਦੀ ਜੋ ਤੇਰੇ ਕੋਲ ਥੋੜ੍ਹਾ ਬਹੁਤਾ ਹੈ, ਉਹਨੂੰ ਪਹਿਨਾ ਦੇ, ਹਾਰ ਸ਼ਿੰਗਾਰ ਕਰ ਦੇ ਉਸਦਾ ਤੇ ਉਸ ਨੂੰ ਆਪਣੇ ਕਮਰੇ ਦੀ ਛੱਤ ਦੇ ਉੱਪਰ ਬਿਠਾ ਦੇ, ਘਰ ਦੇ ਉੱਪਰ ਬਿਠਾ ਦੇ ਛੱਤ ਦੇ ਉੱਤੇ। ਤੇ ਕਹਿੰਦਾ, ਇਸ ਨਾਲ ਕੀ ਹੋਏਗਾ? ਕਹਿੰਦਾ, ਆਪਾਂ ਐਂ ਕਰਦੇ ਹਾਂ, ਇੱਕ ਪੌੜੀ ਲਾ ਦਿੰਦੇ ਹਾਂ, ਪੌੜੀ ਦੇ ਨਾਲ ਰੰਗ ਬਰੰਗੇ ਜੋ ਕਾਗਜ਼ ਹੁੰਦੇ ਆ ਇੱਕ ਰੁਪਈਏ ਦੋ ਰੁਪਈਏ ਵਾਲੇ, ਆਪਾਂ ਲਪੇਟ ਦਿੰਦੇ ਹਾਂ ਪੌੜੀ ਦੇ ਡੰਡਿਆਂ ਨਾਲ, ਠੀਕ ਹੈ। ਉਹ ਕਹਿੰਦਾ, ਚਲੋ ਠੀਕ ਹੈ। ਫ਼ੌਜੀ ਨੂੰ ਕੋਈ ਗੱਲ ਸਮਝ ਨਹੀਂ ਆ ਰਹੀ ਸੀ, ਪਤਾ ਨਹੀਂ ਵੀ ਇਹ ਕੀ ਕਰਨ ਜਾ ਰਿਹਾ ਹੈ। ਤੇ ਸਾਰੇ ਦੂਸਰੇ ਦਿਨ ਜਦੋਂ ਦਸ ਵੱਜ ਗਏ ਤਾਂ ਪਿੰਡ ਦੇ ਲੋਕ ਵੀ ਇਕੱਠੇ ਹੋ ਗਏ ਤਮਾਸ਼ਾ ਦੇਖਣ ਵਾਲੇ, ਤੇ ਉਹ ਜੁਆਰੀ ਲੋਕ ਸੀ, ਉਹ ਵੀ ਆ ਗਏ। ਉਹਨਾਂ ਨੇ ਤਾਂ ਇਹ ਸੋਚਿਆ ਸੀ ਕਿ ਹੁਣ ਆਪਾਂ ਅੱਜ ਫ਼ੌਜੀ ਦੀ ਘਰਵਾਲੀ ਨੂੰ ਲੈ ਹੀ ਆਉਣਾ ਹੈ। ਜਦੋਂ ਉਹ ਆਏ ਤਾਂ ਉਹਨਾਂ ਨੇ ਦੇਖਿਆ ਕਿ ਫ਼ੌਜੀ ਦੀ ਘਰਵਾਲੀ ਛੱਤ ਦੇ ਉੱਪਰ ਬੈਠੀ ਹੈ, ਹਾਰ ਸ਼ਿੰਗਾਰ ਉਸਨੇ ਲਾਇਆ ਹੋਇਆ ਹੈ, ਸੋਹਣੇ ਕੱਪੜੇ ਪਾਏ ਹੋਣ। ਉਹਨਾਂ ਦੀਆਂ ਤਾਂ ਬਾਛਾਂ ਖਿਲ ਗਈਆਂ, ਉਹ ਬੜੇ ਖੁਸ਼ ਹੋ ਕੇ ਅੱਗੇ ਵਧ ਰਹੇ ਸੀ। ਤੇ ਜਿਸ ਬੰਦੇ ਨੇ ਉਹਨਾਂ ਦੀ ਸ਼ਰਤ ਲਾਈ ਹੋਈ ਸੀ, ਉਹ ਹੁਣ ਅੱਗੇ ਜਲਦੀ ਜਲਦੀ ਆ ਰਿਹਾ ਸੀ ਆ ਤੇ ਉਸਨੇ ਉੱਤੇ ਚੜ੍ਹਨ ਵਾਸਤੇ ਜਿਉਂ ਹੀ ਡੰਡੇ ਦੇ ਉੱਤੇ ਹੱਥ ਲਾਇਆ ਤੇ ਹੱਥ ਲਾ ਕੇ ਡੰਡੇ ਦੇ ਉੱਤੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਬੰਦੇ ਨੇ ਜੋ ਬਾਜ਼ਾਰ ਵਿੱਚ ਗੱਲਾਂ ਵੇਚਦਾ ਸੀ, ਉਸਨੇ ਉਹਨੂੰ ਰੋਕ ਲਿਆ। ਕਹਿੰਦਾ, ਰੁਕ ਜਾ। ਕਹਿੰਦਾ, ਕਿਉਂ? ਮੈਂ ਉੱਤੇ ਜਾਣਾ, ਫ਼ੌਜੀ ਦੀ ਘਰ ਵਾਲੀ ਨੂੰ ਹਾਸਲ ਕਰਨਾ। ਕਹਿੰਦਾ, ਤੁਹਾਡੀ ਕੀ ਗੱਲ ਹੋਈ ਸੀ? ਕਹਿੰਦਾ, ਗੱਲ ਇਹ ਹੋਈ ਸੀ ਵੀ ਜਿਸ ਚੀਜ਼ ਨੂੰ ਅਸੀਂ ਹੱਥ ਲਾਵਾਂਗੇ, ਉਹ ਸਾਡੀ ਹੋ ਜਾਵੇਗੀ। ਕਹਿੰਦਾ, ਰੁਕ ਜਾ ਫਿਰ, ਆਹ ਕਾਗਜ਼ ਤੇਰਾ ਇੱਕ ਰੁਪਈਏ ਦਾ ਤੇਰਾ ਹੱਥ ਲੱਗ ਗਿਆ, ਤੂੰ ਹੱਥ ਲਾਇਆ ਨਾ ਪੌੜੀ ਦੇ ਡੰਡੇ ਨੂੰ? ਕਹਿੰਦਾ, ਹਾਂ। ਉੱਤੇ ਇਸ ਦੇ ਕਾਗਜ਼ ਲੱਗਿਆ ਹੋਇਆ? ਕਹਿੰਦਾ, ਹਾਂ। ਆਹ ਉਹਨੇ ਪੱਟ ਕੇ ਕਾਗਜ਼ ਉਸ ਨੂੰ ਫੜਾ ਦਿੱਤਾ ਹੱਥ ਵਿੱਚ। ਕਹਿੰਦਾ, ਆਹ ਲੈ ਤੇਰਾ ਇੱਕ ਰੁਪਈਏ ਦਾ ਕਾਗਜ਼ ਭਾਈ ਤੇਰਾ, ਤੇ ਇਸ ਦੇ ਬਾਕੀ ਜੋ ਲੁੱਟੇ ਸੀ ਤੂੰ ਦਸ ਲੱਖ ਰੁਪਈਆ, ਉਹ ਹੁਣ ਇਸ ਨੂੰ ਵਾਪਸ ਕਰ ਦੇ। ਉਹ ਸਾਰੇ ਬੜੇ ਹੈਰਾਨ ਹੋਏ ਤੇ ਲੋਕਾਂ ਨੇ ਵੀ ਸਾਰਿਆਂ ਨੇ ਸਹਿਮਤੀ ਦੇ ਦਿੱਤੀ, ਜੋ ਪਿੰਡ ਦੇ ਲੋਕ ਇਕੱਠੇ ਤਮਾਸ਼ਾ ਦੇਖਣ ਵਾਲੇ ਸੀ। ਕਹਿੰਦਾ ਵੀ ਗੱਲ ਤੁਹਾਡੀ ਸਹੀ ਹੈ, ਜੇ ਤੁਹਾਡੀ ਗੱਲ ਇਹੀ ਹੋਈ ਸੀ? ਕਹਿੰਦਾ, ਗੱਲ ਇਹੀ ਹੋਈ ਸੀਗੀ। ਤਾਂ ਜੂਏ ਖੇਡਣ ਵਾਲੇ ਲੋਕਾਂ ਨੂੰ ਪੈਸੇ ਵਾਪਸ ਦੇਣੇ ਪਏ ਅਤੇ ਉਹ ਇੱਕ ਰੁਪਈਏ ਦਾ ਕਾਗਜ਼ ਦਾ ਹਰੇ ਰੰਗ ਦਾ ਪੱਤਾ ਸੀ, ਉਹ ਲੈ ਕੇ ਜਾਣ ਵਾਸਤੇ ਮਜਬੂਰ ਹੋ ਗਏ। ਇਸ ਤਰ੍ਹਾਂ ਨਾਲ ਉਸ ਫ਼ੌਜੀ ਨੇ ਜੋ ਚਾਰ ਹਜ਼ਾਰ ਰੁਪਈਆ ਲਾ ਕੇ ਚਾਰ ਗੱਲਾਂ ਸਿੱਖੀਆਂ ਸੀ, ਉਹਨੂੰ ਚਾਰ ਵਾਰ ਹੀ ਕੰਮ ਆ ਗਈਆਂ। ਤੇ ਦੋਸਤੋ, ਭੈਣੋ ਤੇ ਭਰਾਵੋ, ਤੁਸੀਂ ਕਹਾਣੀ ਨੂੰ ਪੂਰਾ ਸੁਣਿਆ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਸ ਕਹਾਣੀ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਚੰਗੀਆਂ ਗੱਲਾਂ ਕਿਸੇ ਹੋਰ ਕੋਲੇ ਵੀ ਪਹੁੰਚ ਜਾਣ। ਚੈਨਲ ਨੂੰ ਜੇਕਰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮਿਹਰਬਾਨੀ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਅਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਆਪ ਜੀ ਨੂੰ ਕਹਾਣੀ ਕਿਸ ਤਰ੍ਹਾਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।